ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਐਗ ਰਾਈਸ, ਮਤਲਬ ਕਿ ਅੰਡੇ ਵਾਲੇ ਚਾਵਲ। ਤੇ ਚਲੋ ਆਪਾਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ, ਜਿਹੜੇ ਕਿ ਬਿਲਕੁਲ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੁੰਦੇ ਤੇ ਬਹੁਤ ਜ਼ਿਆਦਾ ਟੇਸਟੀ ਲਜ਼ੀਜ਼ ਬਣਦੇ ਨੇਗੇ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਆਪਾਂ 1.5 ਲੀਟਰ ਜਿਹੜਾ ਪਾਣੀ ਹੈਗਾ ਉਹ ਲੈ ਲਿਆ ਗਾ। ਪਾਣੀ ਨੂੰ ਗਰਮ ਹੋਣ ਵਾਸਤੇ ਚੜ੍ਹਾਤਾ। ਜਦੋਂ ਪਾਣੀ ਗਰਮ ਹੋ ਜਾਏ ਤੇ ਇਹਦੇ ਵਿੱਚ ਆਪਾਂ ਇੱਕ ਚਮਚੇ ਦੇ ਕਰੀਬ ਜਿਹੜਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਤੇਲ ਆ ਤੁਸੀਂ ਖਾਂਦੇ ਹੋ ਉਹ ਪਾ ਸਕਦੇ ਹੋ ਜਾਂ ਘਿਓ ਪਾ ਸਕਦੇ ਹੋਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਇੱਕ ਚਮਚਾ ਨਮਕ ਦਾ ਅਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿੰਨੇ ਤੁਸੀਂ ਚੌਲ ਬਣਾਉਣੇ ਆ। ਮੈਂ ਇੱਥੇ ਇੱਕ ਕਟੋਰੀ ਜਿਹੜੀ ਚੌਲਾਂ ਦੀ ਹੈਗੀ ਉਹ ਐਡ ਕਰਤੀ ਹੈ। ਜਦ ਤੱਕ ਚੌਲ ਉਬਲਦੇ ਤਾਂ ਆਪਾਂ ਇਹਦੇ ਵਾਸਤੇ ਮਸਾਲਾ ਤਿਆਰ ਕਰ ਲੈਂਦੇ ਹਾਂ। ਇੱਥੇ ਦੋ ਮੀਡੀਅਮ ਸਾਈਜ਼ ਦੇ ਮੈਂ ਪਿਆਜ਼ ਲੈ ਲਏ ਹੈਗੇ। ਪਿਆਜ਼ਾਂ ਨੂੰ ਲੰਬੇ ਲੰਬੇ ਲੱਛਿਆਂ ਦੇ ਵਿੱਚ ਕਟਿੰਗ ਕਰ ਲਵਾਂਗੇ, ਜ਼ਿਆਦਾ ਬਰੀਕ ਨਹੀਂ, ਮੋਟਾ ਮੋਟਾ ਅਤੇ ਪਤਲਾ ਪਤਲਾ ਵੀ, ਜ਼ਿਆਦਾ ਮੋਟਾ ਵੀ ਨਹੀਂ, ਜ਼ਿਆਦਾ ਪਤਲਾ ਨਹੀਂ। ਅਤੇ ਇੱਧਰ ਜਿਹੜੇ ਚੌਲ ਹੈਗੇ ਆਪਣੇ ਉਬਲ ਰਹੇ ਨੇਗੇ, ਤਕਰੀਬਨ ਬਣ ਕੇ ਤਿਆਰ ਹੋ ਗਏ ਨੇ। ਕੱਚੇ ਵਾਲੇ ਚਾਵਲ ਸੀ ਤਾਂ ਕਰਕੇ ਬਹੁਤ ਜਲਦੀ ਮਤਲਬ ਕਿ ਪੱਕ ਜਾਂਦੇ ਆ ਅਤੇ ਇਹਨਾਂ ਦੇ ਵਿੱਚੋਂ ਪਾਣੀ ਕੱਢ ਕੇ ਆਪਾਂ ਠੰਡੇ ਕਰਨ ਵਾਸਤੇ ਰੱਖ ਦਿੰਦੇ ਹੈਗੇ। ਪਿਆਜ਼ ਮੈਂ ਕਟਿੰਗ ਕਰ ਲਏ ਹੈਗੇ ਨਾਲ ਦੀ ਨਾਲ ਅਤੇ ਹੁਣ ਮੈਂ ਕਟਿੰਗ ਕਰ ਲੂੰਗੀ 1 ਇੰਚ ਅਦਰਕ ਦੇ ਪੀਸ ਨੂੰ ਬਰੀਕ ਬਰੀਕ ਫਾੜੀਆਂ ਦੇ ਵਿੱਚ ਕਟਿੰਗ ਕਰ ਲਵਾਂਗੇ। ਅਦਰਕ ਨੂੰ ਆਪਾਂ ਬਰੀਕ ਬਰੀਕ ਫਾੜੀਆਂ ਦੇ ਵਿੱਚ ਕਟਿੰਗ ਕਰ ਲਾਂਗੇ। ਜੇ ਲੰਬੇ ਲੱਛੇ ਬਣਾਉਣੇ ਤਾਂ ਲੰਬੇ ਲੱਛੇ ਵੀ ਤੁਸੀਂ ਕਟਿੰਗ ਕਰ ਸਕਦੇ ਹੋਗੇ। ਅਤੇ ਨਾਲ ਹੀ ਆਪਾਂ ਇੱਕ ਟਮਾਟਰ ਲੈ ਲਿਆ ਗਾ, ਟਮਾਟਰ ਨੂੰ ਵੀ ਬਰੀਕ ਬਰੀਕ ਫਾੜੀਆਂ ਦੇ ਵਿੱਚ ਕੱਟ ਲਵਾਂਗੇ ਅਤੇ ਥੋੜ੍ਹਾ ਜਿਹਾ ਹਰਾ ਧਨੀਆ ਲੈਤਾ ਹੈਗਾ ਅਤੇ ਉਹਨੂੰ ਵੀ ਆਪਾਂ ਕਟਿੰਗ ਕਰਕੇ ਰੱਖ ਲਵਾਂਗੇ। ਅਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜੇ ਕੋਈ Facebook page 'ਤੇ ਦੇਖ ਰਿਹਾ ਤਾਂ Facebook page number 1 Rosai ਨੂੰ ਵੱਧ ਤੋਂ ਵੱਧ ਫੋਲੋ ਕਰਨਾ, ਕਿਉਂਕਿ ਆਪਾਂ ਬਹੁਤ ਹੀ ਸੌਖੇ ਅਤੇ ਸਿੰਪਲ ਜਿਹੇ ਤਰੀਕੇ ਨਾਲ ਜਿਹੜੀ ਇੱਕ ਯੂਨੀਕ ਜਿਹੀ ਰੈਸਪੀ ਬਣਾ ਕੇ ਤਿਆਰ ਕਰਦੇ ਹੈਗੇ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ, ਲਜ਼ੀਜ਼ ਅਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਅਤੇ ਬਹੁਤ ਹੀ ਘੱਟ ਮਿਹਨਤ ਨਾਲ ਹੈ ਜਿਹੜੀ ਬਣ ਜਾਂਦੀ ਹੈਗੀ। ਅਤੇ ਦੂਸਰਾ ਕਿ ਇਹ ਬਹੁਤ ਹੀ ਘੱਟ ਮਤਲਬ ਕਿ ਮਿਰਚ ਮਸਾਲਿਆਂ ਤੋਂ ਬਿਨਾਂ ਆਪਾਂ ਜਿਹੜੀ ਹੈਗੀ ਰੈਸਪੀ ਤਿਆਰ ਕਰਦੇ ਹਾਂ, ਹਲਕੇ ਮਸਾਲਿਆਂ ਨਾਲ, ਬੇਸਿਕ ਜਿਹੇ ਮਸਾਲੇ ਜਿਹੜੇ ਆਪਾਂ ਰੂਟੀਨ ਦੇ ਵਿੱਚ ਯੂਜ਼ ਕਰਦੇ ਹੈਗੇ। ਅਤੇ ਬਹੁਤ ਹੀ ਸੌਖੀ ਅਤੇ ਮਤਲਬ ਕਿ ਜਿਹੜੀ ਵਧੀਆ ਰੈਸਪੀ ਹੈਗੀ, ਇਹਨੂੰ ਬਣਾ ਕੇ ਟਰਾਈ ਜ਼ਰੂਰ ਕਰਨਾ। ਅਤੇ ਜਿਹੜਾ ਇੱਧਰ ਆਪਾਂ ਨੇ ਟਮਾਟਰ ਆ ਉਹ ਵੀ ਬਰੀਕ ਫਾੜੀਆਂ ਦੇ ਵਿੱਚ ਕੱਟ ਲਿਆ ਗਾ ਅਤੇ ਧਨੀਏ ਨੂੰ ਵੀ ਆਪਾਂ ਬਰੀਕ ਬਰੀਕ ਫਾੜੀਆਂ 'ਚ ਕੱਟ ਕੇ ਤਿਆਰ ਕਰ ਲਵਾਂਗੇ। ਅਤੇ ਇੱਧਰ ਆਪਾਂ ਦੁਬਾਰੇ ਤੋਂ ਹੀ ਕੜਾਹੀਆ ਲੈ ਲਿਆ। ਕੜਾਹੀ ਦੇ ਵਿੱਚ ਆਪਾਂ ਪਾ ਲਵਾਂਗੇ ਸਰ੍ਹੋਂ ਦਾ ਤੇਲ 1.5 ਕੜਛੀ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ।
ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਜੀਰਾ। ਇਹਦੇ ਵਿੱਚ ਤੁਸੀਂ ਖੜੇ ਮਸਾਲੇ, ਤੇਜ਼ ਪੱਤਾ, ਕਾਲੀ ਮਿਰਚ ਅਤੇ ਮਤਲਬ ਕਿ ਬੜੀ ਇਲਾਇਚੀ, ਦਾਲਚੀਨੀ ਉਹ ਵੀ ਐਡ ਕਰ ਸਕਦੇ ਹੋ ਜੇ ਤੁਹਾਨੂੰ ਪਸੰਦ ਆ। ਤਾਂ ਮੈਂ ਕੋਈ ਜ਼ਿਆਦਾ ਮਤਲਬ ਕਿ ਖੜੇ ਮਸਾਲੇ ਨਹੀਂ ਐਡ ਕਰਦੀ ਰੂਟੀਨ ਵਾਲੀ ਰੈਸਪੀ ਦੇ ਵਿੱਚ। ਵੀ ਕੋਈ ਹੁੰਦਾ ਹੈਗਾ ਵੀ ਆਪਾਂ ਹਫ਼ਤੇ ਦੇ ਵਿੱਚ ਇੱਕ ਇੱਕ ਦੋ ਵਾਰੀ ਜਿਹੜੀ ਜਿਵੇਂ ਦਾਲਾਂ ਵਗੈਰਾ ਬਣਾਉਂਦੇ ਆਪਾਂ, ਉਹਨਾਂ ਦੇ ਵਿੱਚ ਜਿਹੜੇ ਜ਼ਿਆਦਾ ਖੜੇ ਮਸਾਲੇ ਯੂਜ਼ ਕਰ ਲੈਂਦੇ ਹੈਗੇ। ਅਤੇ ਉਸ ਤੋਂ ਬਾਅਦ ਆਪਾਂ ਜੀਰਾ ਪੱਕਣ ਤੋਂ ਬਾਅਦ ਇਹਦੇ ਵਿੱਚ ਐਡ ਕਰ ਦੇਵਾਂਗੇ ਪਿਆਜ਼। ਪਿਆਜ਼ਾਂ ਨੂੰ ਜ਼ਿਆਦਾ ਮਤਲਬ ਕਿ ਭੁੰਨਣਾ ਨਹੀਂ ਹੈਗਾ ਗਾ, ਇਹਨਾਂ ਨੂੰ ਹਲਕਾ ਗੁਲਾਬੀ ਹੋਣ ਤੱਕ ਹੀ ਪਕਾਵਾਂਗੇ, ਜ਼ਿਆਦਾ ਕਾਲੇ ਨਹੀਂ ਕਰਨੇ ਹੈਗੇ ਗੇ, ਤਾਂ ਕਿ ਜਿਹੜਾ ਪਿਆਜ਼ ਦਾ ਜਿਹੜਾ ਮਿੱਠਾਪਣ ਹੈਗਾ ਉਹ ਖਤਮ ਨਾ ਹੋਵੇ ਅਤੇ ਜਦੋਂ ਆਪਾਂ ਮਤਲਬ ਕਿ ਚਾਵਲਾਂ ਨੂੰ ਖਾਂਦੇ ਹੈਗੇ ਤਾਂ ਥੋੜ੍ਹਾ ਜਿਹਾ ਜਿਹੜੀ ਮਠਿਆਸ ਆਉਂਦੀ ਰਹੇ ਪਿਆਜ਼ ਦੀ। ਅਤੇ ਪਿਆਜ਼ਾਂ ਨੂੰ ਹਲਕਾ ਗੁਲਾਬੀ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਅਦਰਕ ਕੱਟਿਆ ਹੋਇਆ ਬਰੀਕ ਬਰੀਕ। ਉਸ ਤੋਂ ਬਾਅਦ ਐਡ ਕਰ ਦੇਵਾਂਗੇ ਇਹਦੇ ਵਿੱਚ ਟਮਾਟਰ। ਟਮਾਟਰਾਂ ਨੂੰ ਵੀ ਕੋਈ ਜ਼ਿਆਦਾ ਮੈਸ਼ ਨਹੀਂ ਕਰਨਾ ਹੈਗਾ ਗਾ, ਹਲਕੀਆਂ ਜਿਹੀਆਂ ਫਾੜੀਆਂ ਨੇ ਜਿਹੜੀਆਂ ਉਹ ਮਤਲਬ ਕਿ ਖੜੀਆਂ ਰਹਿਣ ਵਿੱਚ, ਅਤੇ ਇੰਨਾ ਕੁ ਮਤਲਬ ਕਿ ਪਕਾਉਣਾ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕੁਛ ਸੁੱਕੇ ਮਸਾਲੇ ਐਡ ਕਰਾਂਗੇ। ਕੋਈ ਜ਼ਿਆਦਾ ਮਸਾਲੇ ਨਹੀਂ ਐਡ ਕਰਨੇ, ਬਸ ਨਮਕ ਅਤੇ ਹਲਕੀ ਜਿਹੀ ਮਿਰਚ ਐਡ ਕਰਾਂਗੇ, ਕਿਉਂਕਿ ਜ਼ਿਆਦਾ ਮਸਾਲਿਆਂ ਵਾਲੇ ਮਤਲਬ ਕਿ ਚਾਵਲ ਨਹੀਂ ਬਣਾਉਂਦੇ ਹੈਗੇ ਗੇ। ਅਤੇ ਇਹ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ, ਖਾਣ ਦੇ ਵਿੱਚ ਉਨੇ ਜ਼ਿਆਦਾ ਟੇਸਟੀ ਬਣਦੇ ਨੇ ਇਹ ਜਿੰਨੇ ਘੱਟ ਮਸਾਲਿਆਂ ਵਾਲੇ ਬਣਾਵਾਂਗੇ, ਅਤੇ ਨਾਲੇ ਜਿਹੜੇ ਹਜ਼ਮ ਹੈ ਬਹੁਤ ਜਲਦੀ ਹੋ ਜਾਂਦੇ ਨੇਗੇ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਹਲਕਾ ਜਿਹਾ ਮਿਰਚ ਅਤੇ ਹਲਕਾ ਜਿਹਾ ਨਮਕ, ਕਿਉਂਕਿ ਨਮਕ ਆਪਾਂ ਪਹਿਲਾਂ ਚੌਲਾਂ ਨੂੰ ਉਬਾਲਣ ਵਾਸਤੇ ਪਾਇਆ ਸੀਗਾ ਅਤੇ ਕਿਉਂਕਿ ਕਾਫੀ ਜਿਹੜਾ ਨਮਕ ਹੈਗਾ ਉਹ ਮਤਲਬ ਕਿ ਚੌਲਾਂ ਦੇ ਵਿੱਚ ਹੋ ਜਾਊਗਾ, ਫਿਰ ਤਾਂ ਕਰਕੇ ਦੇਖ ਕੇ ਐਡ ਕਰਨਾ। ਅੱਧੇ ਚਮਚੇ ਦੇ ਕਰੀਬ ਮੈਂ ਇੱਥੇ ਲਾਲ ਮਿਰਚ ਪਾਊਡਰ ਐਡ ਕਰਤਾ ਅਤੇ ਅੱਧਾ ਕੁ ਚਮਚਾ ਹੀ ਇਹਦੇ ਵਿੱਚ ਆਪਾਂ ਐਡ ਕਰਤਾ ਹੈਗਾ ਲੂਣ, ਅਤੇ ਇਹਨਾਂ ਨੂੰ ਮਿਕਸ ਕਰ ਲਵਾਂਗੇ ਮਸਾਲਿਆਂ ਨੂੰ ਅਤੇ ਥੋੜ੍ਹਾ ਜਿਹਾ ਪਕਾ ਲਵਾਂਗੇ। ਅਤੇ ਹੁਣ ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਅੰਡੇ। ਇੱਥੇ ਮੈਂ 4 ਅੰਡੇ ਲੈ ਲਏ ਨੇਗੇ, ਚਾਰੇ ਅੰਡਿਆਂ ਨੂੰ ਫੋੜ ਕੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇਹ ਚਾਰੇ ਅੰਡੇ ਆਪਾਂ ਫੋੜ ਕੇ ਇਹਦੇ ਵਿੱਚ ਐਡ ਕਰਤੇ ਹੈਗੇ ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਪਕਾ ਲਵਾਂਗੇ। ਜਦੋਂ ਇਹ ਹਲਕੀ ਜਿਹੀ ਮਤਲਬ ਕਿ ਇਹਨਾਂ ਦੀ ਖਿੱਲ ਜਿਹੀ ਜਦੋਂ ਬਣਨ ਲੱਗ ਗਈ, ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਆਪਾਂ ਚਾਵਲ ਨੇਗੇ, ਪਾਣੀ 'ਚੋਂ ਬਾਹਰੇ ਕੱਢ ਕੇ ਆਪਾਂ ਮਤਲਬ ਕਿ ਪਾਣੀ ਠੰਡੇ ਹੋਣ ਵਾਸਤੇ ਰੱਖਤੇ ਸੀਗੇ, ਨਾਲੇ ਜਿਹੜਾ ਐਕਸਟਰਾ ਪਾਣੀ ਹੈਗਾ ਉਹ ਨਿਕਲ ਜੂਗਾ।
ਤੇ ਹਲਕਾ ਜਿਹਾ ਮਤਲਬ ਕਿ ਜਦੋਂ ਪੱਕ ਗਿਆ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਚਾਵਲ, ਕਿਉਂਕਿ ਕੁਛ ਜਿਹੜਾ ਟੇਸਟ ਹੈ ਇਹਦਾ, ਮਤਲਬ ਕਿ ਫਲੇਵਰ ਹੈਗਾ, ਚੰਗੀ ਤਰ੍ਹਾਂ ਚਾਵਲਾਂ 'ਚ ਚਲਿਆ ਜਾਊਗਾ। ਤੇ ਚਾਵਲ ਪਾ ਦੇਵਾਂਗੇ। ਇਹ ਮਤਲਬ ਕਿ ਹਲਕੇ ਹੱਥ ਨਾਲ ਹੀ ਪਾਉਣੇ, ਇਹ ਕੱਚੇ ਵਾਲੇ ਚਾਵਲ ਸੀ, ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਸੀ, ਤਾਂ ਕਰਕੇ ਇਹਨਾਂ ਨੂੰ ਮੈਂ ਮਤਲਬ ਕਿ ਅੱਜ ਬਣਾਇਆ ਹੈਗਾ, ਪੱਕੇ ਵਾਲੇ ਚਾਵਲ ਨਹੀਂ ਬਣਾਏ ਹੈਗੇ ਗੇ। ਤੇ ਵੈਸੇ ਇਹ ਵੀ ਖਿਲੇ ਖਿਲੇ ਰਹਿੰਦੇ ਨੇਗੇ। ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਿਆ ਇਹਦੇ ਵਿੱਚ ਤੇ 1-2 ਮਿੰਟ ਮਤਲਬ ਕਿ ਵਧੀਆ ਆਪਾਂ ਇਹਨਾਂ ਨੂੰ ਪਕਾ ਲਵਾਂਗੇ ਆਂਡੇ ਦੇ ਨਾਲ ਚੌਲਾਂ ਨੂੰ। ਤੇ ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਹੈ ਜਿਹੜੇ ਚਾਵਲ ਬਣ ਕੇ ਤਿਆਰ ਹੁੰਦੇ ਨੇ, ਐਗ ਰਾਈਸ, ਮਤਲਬ ਕਿ ਆਂਡੇ ਵਾਲੇ ਚੌਲ, ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਤੇ ਇਹਨੂੰ ਆਪਾਂ 1-2 ਮਿੰਟ ਇਸ ਤਰ੍ਹਾਂ ਹੀ ਪਕਾ ਲਵਾਂਗੇ ਹਲਕੇ ਹੱਥ ਨਾਲ, ਮਤਲਬ ਕਿ ਜਿਹੜਾ ਇਹਨਾਂ ਨੂੰ ਮਿਕਸ ਕਰ ਲੈਣਾ ਗਾ। ਤੇ 1-2 ਮਿੰਟਾਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਕੱਟਿਆ ਹੋਇਆ ਹਰਾ ਧਨੀਆ ਤੇ ਜਿਹੜੇ ਆਪਣੇ ਚਾਵਲ ਹੈਗੇ ਬਿਲਕੁਲ ਬਣ ਕੇ ਤਿਆਰ ਹੋ ਜਾਣਗੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ, ਤੁਸੀਂ ਦੇਖ ਸਕਦੇ ਹੋਗੇ। ਤੇ ਬਹੁਤ ਹੀ ਜ਼ਿਆਦਾ ਟੇਸਟੀ ਹੈ। ਚਾਹੇ ਇਹਨਾਂ ਨੂੰ ਸਿੰਪਲ ਇਕੱਲੇ ਚਾਵਲਾਂ ਨੂੰ ਖਾਓ ਤੇ ਚਾਹੇ ਇਹਨਾਂ ਨੂੰ ਕਿਸੇ ਦਾਲ ਸਬਜ਼ੀ ਨਾਲ, ਕਿਸੇ ਵੀ ਤਰ੍ਹਾਂ ਨਾਲ ਤੁਸੀਂ ਖਾ ਸਕਦੇ ਹੋਗੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇਗੇ। ਇੱਕ ਵਾਰ ਇਸ ਤਰ੍ਹਾਂ ਜਿਹੜੇ ਇਹ ਚਾਵਲ ਹੈ ਬਣਾ ਕੇ ਟਰਾਈ ਜ਼ਰੂਰ ਕਰਨਾ। ਤੇ ਹੁਣ ਇੱਥੇ ਆਪਾਂ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਬਿਲਕੁਲ ਤਿਆਰ ਹੈ ਜੀ ਚਾਵਲ, ਬਣਾ ਕੇ ਟਰਾਈ ਜ਼ਰੂਰ ਕਰਨਾ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਆ ਨਵੀਂ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।